ਦੁਕਾਨ ਤੇ ਬਹੁਤ ਜ਼ਿਆਦਾ ਵੈਰਾਈਟੀ ਹੈਗੀ ਹੈ ਤੇ ਕਿਸੇ ਨੇ ਵੀ ਆਪਣੇ ਦੁਕਾਨ ਲਈ ਜਾਂ ਕੋਈ ਵੀਡੀਓ ਦੇਖਣ ਦਾ ਸਮਾਨ ਲੈਣਾ ਤੇ ਡੇਰਾ ਰੋਡ ਦੁਕਾਨ ਹੈਗੀ ਏ ਨਾਮ। ਚਲੋ ਜੀ, ਇੱਕ ਆਹ ਪੈਕਟ ਲੈ ਲਿਆ ਵੀ 60 ਰੁਪਏ ਦਾ।
ਥੋੜਾ ਜਿਹਾ ਔਰੇਂਜ ਵਾਲੀ।
ਚਲੋ ਜੀ, ਇਹ ਮੈਸਲੋ ਦਾ 45 ਰੁਪਏ ਦਾ ਪੈਕਟ ਆ। ਕਿੰਨੇ ਪੀਸ ਹੁੰਦੇ ਭਾਜੀ?
50।
50। ਜੀ, ਨਿੰਬੂ ਪਾਣੀ ਪੂਰੀ ਸਕੰਜਵੀ ਹੈ, 60 ਰੁਪਏ ਦਾ ਪੈਕਟ ਆ। ਪੂਰੀ ਚੱਕਾ ਚੱਕ ਭਰੀ ਦੀ ਭਾਈ ਉਹਨਾਂ ਦੀ। 5, 6। ਇਹ ਬਿਸਕੁਟ ਦੇ 20 ਪੈਕਟ ਹੈਗੇ ਆ, ਬਹੁਤ ਜ਼ਿਆਦਾ। ਹੈਲੋ, ਕੀ ਹਾਲ ਹੈ? ਕੀ ਨਾਮ? ਚਲੋ, ਆਪਣਾ ਬਿੱਲ ਬਣਦਾ ਪਿਆ, ਜੋ ਵੀ ਆਪਾਂ ਚੀਜ਼ਾਂ ਤੇ ਪਰਚੇਸ ਕੀਤੀਆਂ ਹੁਣ ਦੇਖਦੇ ਹਾਂ। ਕਰਨ ਲੱਗਾ ਚੈਨਲ ਸਬਸਕ੍ਰਾਈਬ ਸਾਡਾ। ਭਾਈ, ਕੀ ਨਾਂ ਹੈ ਤੁਹਾਡਾ? ਅਮਿਤ ਕੁਮਾਰ। ਅਮਿਤ ਕੁਮਾਰ ਭਾਈ। ਤੇ ਨਿਕਲਣ ਲੱਗੇ। ਬਾਕੀ ਸਟਾਫ ਬਹੁਤ ਘੈਂਟ ਹੈਗਾ, ਪਾਪਾ ਜੀ ਵੀ ਬਹੁਤ ਨਾਈਸ ਹੈਗੇ, ਬਹੁਤ ਵਧੀਆ ਡੀਲ ਕਰਦੇ ਆ। ਇੱਕ ਵਾਰੀ ਜ਼ਰੂਰ ਇੱਥੇ। ਓਕੇ ਭਾਈ, ਬਹੁਤ ਬਹੁਤ thank you ਯਾਰ। ਕੀ ਲੱਗਿਆ ਜੀ? ਸਮਾਨ ਤਾਂ ਪਾ ਲਿਆ, ਹੁਣ ਐਕਟਿਵਾ ਕਰੀਏ ਸਟਾਰਟ। ਸਬਜ਼ੀ ਸੁਬਜੀ ਲੈਣ ਆਣੀ ਹੁੰਦੀ ਆ ਨਾ, ਸ਼ਾਮੀ ਆਇਆ ਕਰੋ। ਇੱਕ ਤਾਂ ਠੰਡਾ ਹੁੰਦਾ ਤੇ ਇੱਕ ਤੁਹਾਨੂੰ ਰੇਟ ਬਹੁਤ ਰੀਜ਼ਨੇਬਲ, ਮਤਲਬ ਕਿ ਜਾਇਜ਼ ਮਿਲੇਗਾ। ਸੋ ਹਾਂਜੀ, ਕਿੱਦਾਂ ਜੀ? ਫਿਰ ਨਵੇਂ ਵਲੋਗ ਤੁਹਾਡਾ ਸਵਾਗਤ ਆ। ਅੱਜ ਆਪਾਂ ਫੇਰ ਚੱਲੇ ਆ ਸਮਾਨ ਲੈਣ। ਅੱਜ ਸਾਡੇ ਨਾਲ ਹਲੀ ਚੱਲਿਆ ਤੇ ਸਾਡਾ ਕਾਕਾ। ਹੈਲੋ ਕਰ ਦੇ ਕਾਕੇ, ਹੈਲੋ ਕਰ ਕਿ ਹਾਏ।
ਹਾਏ।
ਸੋ ਆਪਾਂ ਚੱਲੇ ਆ, ਸਮਾਨ ਐਕਟਿਵਾ ਆਪਾਂ ਕੱਢ ਲਿਆ, ਸੋ ਨਿਕਲਦੇ ਆ। ਚੱਲ ਹੋਇਆ।
ਲਓ ਜੀ ਬਟਾਲੇ ਵਾਲਿਓ, ਅੱਜ ਆਪਾਂ ਤੁਹਾਡੇ ਨਵਾਂ ਵਲੋਗ 'ਚ ਸਵਾਗਤ ਹੈ। ਅੱਜ ਆਪਾਂ ਚੱਲੇ ਆਂ ਡੇਰਾ ਰੋਡ ਸਮਾਨ ਲੈਣ। ਚਲੋ ਜੀ, ਹੁਣ ਆਪਾਂ ਗਲੀ 'ਚ ਨਿਕਲ ਚੁੱਕੇ ਆ ਤੇ ਆਪਾਂ ਹੌਲੀ ਹੌਲੀ ਅੱਗੇ ਵੱਧਦੇ ਪਏ ਆ।
ਨਿਕਲ ਚੁੱਕੇ ਆਪਾਂ ਫੇਰ ਆਪਣੀ ਗਲੀ ਦੇ ਵਿੱਚੋਂ ਬਾਹਰ। ਆਪਾਂ ਫੇਰ ਨਿਕਲ ਚੁੱਕੇ ਆ ਆਪਣੇ ਬਟਾਲਾ ਸ਼ਹਿਰ ਘੁੰਮਣ ਲਈ। ਆਪਾਂ ਥੋੜਾ ਜਿਹਾ ਸਮਾਨ ਲੈਣਾ ਵਾ ਅੱਜ ਫੇਰ। ਹਣੀ ਪਿੱਛੇ ਬੈਠਾ ਹੋਇਆ ਵਾ ਤੇ ਸ਼ਾਮ ਵੇਲੇ ਥੋੜਾ ਕੁ ਮੌਸਮ ਸਹੀ ਹੋ ਜਾਂਦਾ, ਪਰ ਗਰਮੀ ਨੇ ਬਹੁਤ ਜ਼ਿਆਦਾ ਮੱਤ ਮਾਰੀ ਹੋਈ ਆ ਹਰ ਇੱਕ ਦੀ। ਹੁਣ ਚੱਲਦੇ ਆ, ਅੱਜ ਆਪਾਂ ਜਾ ਰਹੇ ਆ ਡੇਰਾ ਰੋਡ, ਥੋੜਾ ਜਿਹਾ ਸਮਾਨ ਸਮੂਨ ਵਗੈਰਾ ਲੈਣਾ ਵਾ। ਦੀ ਦੁਕਾਨ ਆ ਸਾਹਮਣੇ ਝਾੜੀ ਪਾਣਾ ਵਾਲਾ ਹੈ। ਸੋ ਇੱਧਰ ਆਪਾਂ ਅੱਜ ਸਿੱਧੇ ਚੱਲਾਂਗੇ ਸਿਟੀ ਰੋਡ ਵੱਲ। ਪਰ ਇੱਥੋਂ ਦੀ ਜਿਹੜੀ ਸੜਕਾਂ ਨਾ ਬਹੁਤ ਹੀ ਮਾੜੀਆਂ ਹੈਗੀਆਂ, ਦੇਖੋ ਥੱਲੇ ਕਿੰਨੀਆਂ ਟੁੱਟੀਆਂ ਭੱਜੀਆਂ ਹੈਗੀਆਂ ਵਾ। ਤੋ ਦੁਪਹਿਰ ਵੇਲੇ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਕਿ ਸ਼ੋਪਿੰਗ ਕਰਨ ਆਉਂਦੇ ਨੇ। ਖਾਸ ਕਰ ਇੱਥੇ ਦੋ ਦੁਕਾਨਾਂ ਬਹੁਤ ਬਜਾਜੀ ਦੀਆਂ ਮਸ਼ਹੂਰ ਹੈਗੀਆਂ ਨੇ, ਇੱਕ ਹੈਪੀ ਦੀ ਹੱਟੀ, ਇੱਕ ਦੇਵ ਦੀ ਹੱਟੀ ਤੇ ਵੀ ਬਹੁਤ ਜ਼ਿਆਦਾ ਫੇਮਸ ਹੈਗੀ ਆ ਇੱਥੇ।
ਆਹ ਦੇਖੋ ਭੂਸ਼ਣ ਦੀ।
ਸੋ ਆਹ ਹੈਗੀ ਹੈਪੀ ਦੀ ਹੱਟੀ, ਇੱਥੇ ਸਾਡੇ ਗਲੀ ਦੇ ਬੰਦੇ ਲੱਗੇ ਹੋਏ ਆ ਤੇ ਆਹ ਨਾਲ ਹੀ ਦੇਵ ਦੀ ਹੱਟੀ ਆ। ਦੇਸੀ ਦੀ ਬਾਤ ਦੇਖੋ ਕਿੱਥੋਂ ਤੱਕ ਆ ਰਹੀ ਤੇ ਗਗਨ ਵੀ ਕਿੱਥੇ ਲੱਗਾ ਹੈ? ਗਗਨ ਹੈਗਾ ਕਿ ਨਹੀਂ? ਉਹ ਦੇਖੋ ਗਗਨ ਦਾ ਪੁੱਲ ਆ ਚੁੱਕਿਆ। ਦੇਖੋ ਇੱਥੇ ਹਸਨੀ ਦੇ ਪੁੱਲ ਤੇ ਦੁਕਾਨਾਂ ਲੱਗੀਆਂ, ਮਟਕੇ ਵਾਲੀ ਕੁਲਫੀ ਵਗੈਰਾ ਸਾਰਾ ਇੱਥੇ ਬੈਠਾ ਹੋਇਆ ਵਾ। ਸੋ ਮੌਸਮ ਅੱਜ ਠੀਕ ਆ, ਮਤਲਬ ਕਿ ਗਰਮੀ ਹੈਗੀ ਪਰ ਠੀਕ ਹੈਗਾ ਵਾ। ਅੱਜ ਆਪਾਂ ਜਲਦੀ ਨਿਕਲ ਆਏ ਆ। ਕੱਲ ਆਪਾਂ ਲੇਟ ਨਿਕਲੇ ਸੀ ਨਾ ਹਨੀ?
ਹਾਂਜੀ।
ਕੱਲ ਕਿੰਨੇ ਵਜੇ ਨਿਕਲੇ ਹਾਂ?
ਕੱਲ ਆਪਾਂ 7:30।
ਤੇ ਅੱਜ?
ਅੱਜ ਆਪਾਂ 6:30।
ਆ 6:30 ਨਿਕਲੇ ਆ ਤੇ ਡੇਰਾ ਰੋਡ ਥੋੜਾ ਸਮਾਨ ਲੈਣਾ। ਤੁਹਾਨੂੰ ਮੰਡੀ ਵੀ ਵਿਖਾਣੇ ਆ ਆਪਣੀ ਡੇਰਾ ਰੋਡ ਦੀ। ਜੇ ਕਿਸੇ ਬਟਾਲੇ ਦਾ ਵੀਰ ਵੇਖਦਾ ਪਿਆ ਤੇ ਜ਼ਰੂਰ ਵੇਖਿਓ। ਬਟਾਲੇ ਦੀ ਮੋਬਾਈਲਾਂ ਵਾਲੀ ਬਹੁਤ ਮਸ਼ਹੂਰ ਦੁਕਾਨ ਆ ਗੋਇਲ ਦੀ। ਇੱਧਰ ਆ ਰੁਕ।
ਲੋ ਜੀ, ਸਾਡਾ ਲਾਲੀ ਭਾ ਮਿਲ ਗਿਆ ਮੈਨੂੰ। ਕਿਹਦਾ ਮੇਰਾ ਭਰਾ ਠੀਕ ਠਾਕ? ਲੋ ਜੀ, ਸਾਨੂੰ ਲਾਲੀ ਵੀਰ ਮਿਲ ਗਿਆ ਸੀ।
ਆਪਣਾ ਗਾਂਧੀ
ਚੌਂਕ ਆ ਚੱਲਿਆ ਥੋੜੀ ਦੇਰ ਤੱਕ। ਸਲੋ ਜੀ, ਇਹ ਸਾਡਾ ਗਾਂਧੀ ਚੌਂਕ ਆ। ਇੱਧਰ ਪੈ ਜਾਂਦਾ ਅੰਮ੍ਰਿਤਸਰ, ਸਾਹਮਣੇ ਡੇਰਾ ਰੋਡ, ਡੇਰਾ ਬਾਬਾ ਨਾਨਕ ਤੇ ਇੱਧਰ ਗੁਰਦਾਸਪੁਰ ਨਾਕਾ ਲੱਗਾ ਹੋਇਆ ਇੱਧਰ।
ਨਾਕੇ ਵਾਲੇ।
ਆਪਾਂ ਸਿੱਧੇ ਜਾਣਾ ਡੇਰਾ ਰੋਡ ਵੱਲ, ਬਾਕੀ ਸਿੱਧਾ ਫਲਾਈਓਵਰ ਵੱਲ ਨਹੀਂ ਜਾਣਾ, ਆਪਾਂ ਥੱਲੇ ਰਹਿ ਜਾਣਾ। ਇਹੀ ਹੈ ਦੁਕਾਨ ਹੈ ਨਾ? ਹਾਂ, ਇਹੀ ਆ ਉੱਧਰ। ਲੋ ਜੀ, ਆਪਾਂ ਆ ਚੁੱਕੇ ਹਾਂ ਇੱਥੇ ਬਿਸਕੁਟ ਬਾਸਕੁਟ ਲੈਣੇ। ਲੋ ਜੀ, ਆ ਵੀ ਦੁਕਾਨ ਇੱਕ ਹੈਗੀ, ਇੱਥੇ ਵੈਰਾਈਟੀ ਕਾਫੀ ਆ। ਆ ਮੇਰੇ ਭਰਾ ਨੇ ਦੱਸੀ, ਆਸ਼ੂ ਭਾਈ ਨੇ, ਬਹੁਤ ਬਹੁਤ ਧੰਨਵਾਦ ਮੇਰਾ ਭਰਾ। ਸੋ ਬਾਕੀ ਦੇਖਦੇ ਆ, ਛੋਟੇ ਛੋਟੇ ਬਿਸਕੁਟ ਵਿਖਾ ਮੇਰਾ ਭਰਾ। ਸੋ ਇਹ ਡੇਰਾ, ਸੋ ਲੋ ਜੀ, ਇਹ ਡੇਰਾ ਰੋਡ ਦੇ ਨਾਲ ਹੀ ਵਿਜੇ ਦੀ ਦੁਕਾਨ ਹੈਗੀ। ਇੱਥੇ ਵੈਰਾਈਟੀ ਬਹੁਤ ਜ਼ਿਆਦਾ ਹੈਗੀ, ਤੁਹਾਨੂੰ ਹਰ ਤਰ੍ਹਾਂ ਦੀ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਟੋਫੀਆਂ ਕੀ A to Z ਜਿੰਨਾ ਵੀ ਸਮਾਨ ਹੈਗਾ ਬੱਚਿਆਂ ਲਈ। ਆਹ ਦੇਖੋ, ਸਾਰੀ ਦੁਕਾਨ ਪੂਰੀ ਚੱਕਾ ਚੱਕ ਭਰੀ ਹੋਈ ਆ। ਤੇ ਆਹ ਭਰਾ ਲੈ ਕੇ ਆਇਆ ਮੇਰਾ ਸਮਾਨ ਥੋੜਾ ਜਿਹਾ। ਦੋ ਕੱਢ ਦੋ। ਕਿੰਨੇ ਆ? ਕਿੰਨੇ ਕਿੰਨੇ ਫਲੇਵਰ ਆ ਇਹ 'ਚ?
1, 2, 3, ਇਹ ਚਾਰ ਪੰਜ ਰੰਗ ਹੈਗੇ ਆ ਸਾਰੇ। ਵੈਰਾਈਟੀ ਵਿਖਾ, ਕੋਕੋਨਟ 40 ਰੁਪਏ ਵਾਲਾ, ਵਗੈਰਾ ਬਟਰ ਦੇ।
ਇੱਕ ਇੱਕ ਫਲੇਵਰ ਕਢਾ ਦੋ ਬਾ ਭਾਈ ਉਹਨਾਂ ਕੋਲ ਦੁਕਾਨ ਤੇ।
ਲੋ ਫੜੋ।
ਆ ਦੇਖੋ, ਹੁਣ ਹੌਲੀ ਹੌਲੀ ਸਾਰਾ ਸਮਾਨ ਕਢਾਉਣ ਲੱਗੇ ਆ। ਆਹ ਬਾਈ ਕੱਢਣ ਦੇ ਉੱਪਰੋਂ। ਹੋਰ ਭਾਈ ਛੋਟੇ ਵੈਫਰ ਹੋਣਗੇ ਤੁਹਾਡੇ ਕੋਲ? ਵੈਫਰ ਛੋਟੇ ਹੁੰਦੇ ਨਾ? ਹਾਂ, ਉਹ ਦਿਖਾ।
ਉਹੀ ਮੈਂ
ਟੋਫੀ ਦੀ ਵੈਰਾਈਟੀ ਦਿਖਾਓ ਅੰਕਲ ਜੀ। ਟੋਫੀਆਂ, ਟੋਫੀਆਂ, ਟੋਫੀਆਂ ਦੇ ਪੈਕਟ
ਕਰਾਓ ਟੋਫੀ, ਸਾਰੀ ਵੈਰਾਈਟੀ ਲੱਗੀ ਹੈ।
ਆ, ਸਾਰੀ ਟੋਫੀਆਂ ਦੇ ਆ। ਚਲੋ ਜੀ, ਆਹ ਟੋਫੀ ਹੈਗੇ, 20 ਰੁਪਏ ਦਾ ਪੈਕਟ ਹੈਗਾ ਜੀ, ਇਹ 60 ਰੁਪਏ ਦਾ ਹੈ।
ਲੈ ਲਿਆ।
ਹੋਰ ਵਿਖਾਓ।
ਸਾਰੇ ਲੱਗੇ ਤੁਸੀਂ ਦੇਖੋ। ਇਹਦੇ ਵਿੱਚ ਮਸਾਲਾ ਨਿਕਲਦਾ ਜੀ, ਆ ਔਰੇਂਜ ਵਾਲੀ।
ਚਲੋ ਜੀ, ਇਹ ਮੈਜ਼ਲੋ ਦਾ 45 ਰੁਪਏ ਦਾ ਪੈਕਟ ਆ। ਕਿੰਨੇ ਪੀਸ ਹੁੰਦੇ ਭਾਜੀ?
50 ਪੀਸ ਹੁੰਦੇ।
50 ਪੀਸ ਦੀ ਪੈਕਿੰਗ ਹੁੰਦੀ ਹੈ ਇਹ 'ਚ। 45 ਦੀ ਆ।
ਕਿੰਨੇ ਦੀ ਕਾਕੇ?
ਇਹ ਵੀ 45 ਰੁਪਏ ਲੈ ਲਓ ਜੀ।
ਲੰਡਨ ਦੇ।
ਲੰਡਨ ਡੇਰੀ, ਲੰਡਨ ਡੇਰੀ, ਇਹ ਵੀ 45 ਦਾ ਪੈਕਟ ਆ।
ਤੇ ਵਲੌਗ ਦਾ।
ਸੋ ਲੋ ਜੀ, ਆ ਵੈਰਾਈਟੀਆਂ ਬਹੁਤ ਜ਼ਿਆਦਾ ਹੈਗੀ ਆ, ਵੀ 45 ਰੁਪਏ ਦੀ ਆ। ਪਾ ਕਾਕੇ। ਉਹ ਜੀ, ਨਿੰਬੂ ਪਾਣੀ ਪੂਰੀ ਸਕੰਜਵੀ ਹੈ, 60 ਰੁਪਏ ਦਾ ਪੈਕਟ ਆ।
ਪੈਕਟ ਕੱਢੋ, ਪਾਣੀ ਗਲਾਸ ਪਾਓ, ਪੀਓ।
ਠੀਕ ਆ ਕਾਕੇ।
9,
ਬਾਕੀ ਆ ਦੁਕਾਨ ਤੇ ਬਹੁਤ ਜ਼ਿਆਦਾ ਵੈਰਾਈਟੀ ਹੈਗੀ ਹੈ। ਜੇ ਕਿਸੇ ਨੇ ਵੀ ਆਪਣੇ ਦੁਕਾਨ ਲਈ ਜਾਂ ਕੋਈ ਵੀਡੀਓ ਦੇਖਣ ਦਾ ਸਮਾਨ ਲੈਣਾ ਤੇ ਡੇਰਾ ਰੋਡ ਦੁਕਾਨ ਹੈਗੀ ਏ।
ਵਿਜੇ ਇਨਫੈਕਟਰੀ ਦੀ ਦੁਕਾਨ ਹੈਗੀ ਹੈ।
6 7 8 9 10, 10 ਪੈਕਟ ਲੈ ਲਏ ਜੀ ਟੋਫੀਆਂ ਦੇ।
7, 8, 9, 10, 10 ਬੜੇ ਨੇ।
ਬਿਸਕੁਟ ਤੇ ਕਾਫੀ ਹੈ, ਘੱਟੋ ਘੱਟ ਵੀ ਬਿਸਕੁਟ ਦੇ 20 ਪੈਕਟ ਹੈਗੇ ਆ। ਹੈਲੋ, ਕੀ ਹਾਲ ਹੈ? ਕੀ ਨਾਮ ਹੈ ਜੀ? ਬਿੱਲ ਬਣਾ ਰਹੇ ਭਾਜੀ ਇੱਥੇ।
3 3500।
ਸੋ ਆਪਣਾ ਬਿੱਲ ਬਣਦਾ ਪਿਆ, ਜੋ ਵੀ ਆਪਾਂ ਚੀਜ਼ਾਂ ਇੱਥੋਂ ਪਰਚੇਸ ਕੀਤੀਆਂ। ਹੁਣ ਦੇਖਦੇ ਹਾਂ ਕਿੰਨਾ ਬਣਦਾ ਸਾਡਾ ਬਿੱਲ। ਤੇ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਇੱਥੇ ਸਮਾਨ ਮਿਲੇਗਾ ਤੇ ਇੱਕ ਵਾਰੀ ਜ਼ਰੂਰ ਆਇਓ ਵਿਜੇ ਇਨਫੈਕਟਰੀ, ਡੇਰਾ ਰੋਡ, ਪੁਲ ਉਤਰਦਿਆਂ ਹੀ ਖੱਬੇ ਆ। ਚਾਰ
ਫੇਰ ਕਰਾਂਗੇ।
ਹੋ ਗਿਆ ਸਾਡਾ ਪੈਕ ਪੂਰਾ, ਸਮਾਨ ਸਾਰਾ ਪੂਰੇ ਡੱਬੇ 'ਚ ਆ ਗਿਆ। ਕਰ ਦੋ ਯਾਰ ਬੰਦ ਹੁਣ, ਮਾਰ ਦੇ ਟੇਪ। ਸੋ ਹੁਣ ਪੇਮੈਂਟ ਦੇਖੋ ਕਿੰਨਾ ਬਿੱਲ ਬਣਦਾ, ਬਿੱਲ ਦੇਖੋ ਕਿੰਨਾ ਬਣਦਾ ਹੈ, ਕਰਾਂਗੇ ਤੁਹਾਨੂੰ। ਇਹ ਮਾਰੋ। ਲੋ ਜੀ, ਵੀਰ ਕਰਨ ਲੱਗਾ ਚੈਨਲ ਸਬਸਕ੍ਰਾਈਬ ਸਾਡਾ। ਭਾਈ, ਕੀ ਨਾਂ ਹੈ ਤੁਹਾਡਾ?
ਅਮਿਤ ਕੁਮਾਰ।
ਅਮਿਤ ਕੁਮਾਰ ਭਾਈ।
ਸੋ ਬਿੱਲ ਆਪਣਾ ਬਣ ਗਿਆ, ਪੇਮੈਂਟ ਦੇਣ ਲੱਗੇ ਆ ਤੇ ਨਿਕਲਣ ਲੱਗੇ ਆ। ਬਾਕੀ ਸਟਾਫ ਬਹੁਤ ਘੈਂਟ ਹੈਗਾ, ਪਾਪਾ ਜੀ ਵੀ ਬਹੁਤ ਨਾਈਸ ਹੈਗੇ, ਬਹੁਤ ਵਧੀਆ ਡੀਲ ਕਰਦੇ ਆ। ਬਾਕੀ ਵੀ ਭਰਾ ਜਿੰਨੇ ਵੀ ਲੱਗੇ ਇੱਥੇ ਬਹੁਤ ਘੈਂਟ ਹੈਗੇ ਆ।
ਜੱਟ ਇੱਥੇ ਮਿਲ ਜੇਗਾ ਤੁਹਾਨੂੰ ਖਾਣ ਪੀਣ ਦਾ ਤੇ ਜੇ ਤੁਸੀਂ ਵੇਚਣ ਵਾਸਤੇ।
ਤੇ
ਆ ਜਾਓ।
ਬਾਕੀ ਕਵੀ ਬਈ ਬਾਈ ਵੀ ਸਮਾਨ ਲੈਣਾ। ਬਾਈ ਕੀ ਨਾਂ ਤੇਰਾ?
ਸੂਰਜ ਭਾਈ।
ਹਾਂ, ਬਾਈ ਵੀ ਸਮਾਨ ਲੈਣਾ ਹੈ ਯਾਰ, ਇੱਥੇ ਜ਼ਰੂਰ ਆਇਓ, ਬਹੁਤ ਵੈਰਾਈਟੀ ਮਿਲੇਗੀ ਤੁਹਾਨੂੰ A to Z ਚਕਾ ਚੱਕ।
ਪਾਪਾ ਜੀ ਬੜਾ ਨਾਈਸ ਬਣੇ।
ਹਾਂ, ਸਾਡਾ ਪੈਕ ਹੋ ਗਿਆ, ਪਾਪਾ ਜੀ ਲੈ ਕੇ ਜਾ ਰਹੇ ਨੇ ਡੱਬਾ ਸਾਡਾ ਬਾਹਰ ਰੱਖਣ। ਯਾਰ ਸਮਾਨ ਆਪਾਂ ਲੈ ਲਿਆ, ਪਾਪਾ ਜੀ ਛੱਡਣ ਜਾ ਰਹੇ ਆ ਤੇ ਆ ਭਾਈ ਹੁੰਦੇ ਦੁਕਾਨ ਤੇ। ਸੋ ਬਹੁਤ ਵਧੀਆ ਵੈਰਾਈਟੀ ਮਿਲਦੀ ਹੈ, ਇੱਕ ਵਾਰੀ ਜ਼ਰੂਰ ਇੱਥੇ। ਓਕੇ ਭਾਈ, ਬਹੁਤ ਬਹੁਤ thank you ਯਾਰ।
ਠੀਕ ਹੈ, thank you.
ਸੋ ਨਾਲ ਹੀ ਅੰਕਲ ਜੀ ਹੁੰਦੇ ਇੱਥੇ ਮੇਨ ਬੈਠੇ, ਬਾਕੀ ਉਹਨਾਂ ਦੇ ਬੇਟੇ ਸੀ ਜਿਹੜੇ ਸਮਾਨ ਕਰਦੇ ਪਏ। ਸੋ ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਅੰਕਲ ਜੀ ਤੁਹਾਡੀ ਦੁਕਾਨ ਤੇ ਆ ਕੇ ਸਮਾਨ ਲੈ ਕੇ। ਡੇਰਾ ਰੋਡ ਦਾ ਚੜ੍ਹਦੇ ਹੀ ਨਾਲ ਹੀ ਦੁਕਾਨ ਹੈਗੀ ਆ ਵਿਜੇ। ਸੋ ਓਕੇ ਅੰਕਲ ਜੀ, ਬਹੁਤ ਵਧੀਆ ਲੱਗਿਆ ਜੀ। ਸਮਾਨ ਪਾ ਲਿਆ, ਹੁਣ ਐਕਟਿਵਾ ਕਰੀਏ ਸਟਾਰਟ ਫੜਨ। ਚਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਡੇਰਾ ਰੋਡ ਦੀ ਮੰਡੀ। ਮੰਡੀ ਸਾਡੀ ਆ, ਬਾਕੀ ਦੁਕਾਨਾਂ ਵੀ ਬਹੁਤ ਜ਼ਿਆਦਾ ਹੈਗੀਆਂ, ਇੱਧਰਲੀ ਬੰਨੇ ਮੰਡੀ ਹੈਗੀ ਆ। ਤੁਹਾਨੂੰ ਸਾਰਾ ਦਿਖਾਉਂਦੇ ਹਾਂ ਆਪਣੇ ਡੇਰਾ ਰੋਡ ਦਾ ਸਾਰਾ ਵਲੋਗ। ਸੋ ਬਣੇ ਰਹੋ ਵੀਡੀਓ ਦੇ ਵਿੱਚ, ਬਾਕੀ ਮਜ਼ਾ ਆ ਰਿਹਾ। ਆਹ ਦੇਖੋ ਮਿਰਚਾਂ ਮੁਰਚਾਂ ਸਾਰੀਆਂ ਵੇਚਦੇ ਪਏ ਨੇ, ਸਾਰਾ ਸਮਾਨ ਲੱਗਾ ਇੱਥੇ ਮੰਡੀ ਦਾ। ਸਾਡੀ ਬਟਾਲੇ ਦੀ ਮੰਡੀ ਹੈਗੀ ਆ ਡੇਰਾ ਰੋਡ ਲਾਗੇ, ਸਾਰਾ ਸਮਾਨ ਤੁਹਾਨੂੰ ਇੱਥੇ ਮਿਲ ਜਾਏਗਾ। ਆ ਦੇਖੋ ਸਾਰਾ ਸਮਾਨ ਤੁਹਾਨੂੰ ਮੰਡੀ ਦਾ ਇੱਥੇ ਮਿਲ ਜਾਏਗਾ A to Z। ਜਿੰਨੀਆਂ ਵੀ ਦੁਕਾਨਾਂ ਦੁਕਾਨਾਂ ਲੱਗੀਆਂ ਸਾਰੀਆਂ ਡੇਰਾ ਰੋਡ ਤੇ,
ਹੱਸ ਹੱਸ ਕੇ ਦਿਖਾਓ।
ਇਹ ਵੀ ਦੁਕਾਨਾਂ ਹੈਗੀਆਂ ਮੰਡੀ ਦੀਆਂ। ਆਹ ਦੇਖੋ ਪੂਰੀ ਲਾਈਨ ਮੰਡੀ ਦੀ ਮੰਡੀ ਬਣੀ ਹੋਈ ਆ ਇੱਥੇ। ਜਿਹਨੇ ਵੀ ਸਬਜ਼ੀ ਸੁਬਜ਼ੀ ਲੈਣ ਆਣੀ ਹੁੰਦੀ ਆ ਨਾ, ਸ਼ਾਮੀ ਆਇਆ ਕਰੋ, ਇੱਕ ਤਾਂ ਠੰਡਾ ਹੁੰਦਾ ਤੇ ਇੱਕ ਤੁਹਾਨੂੰ ਰੇਟ ਬਹੁਤ ਰੀਜ਼ਨੇਬਲ, ਮਤਲਬ ਕਿ ਜਾਇਜ਼। 100 ਦੇ ਆਲੂ, 3 ਕਿਲੋ ਦੀ ਪਹਾੜੀਆਂ। ਦੇਖੋ ਆ ਪੂਰੇ ਫਲਾਈਓਵਰ ਦੇ ਥੱਲੇ ਹੀ ਆ ਦੁਕਾਨ ਇਹਨਾਂ ਦੀ। ਮਣੀ ਕਿੱਦਾਂ ਦਾ ਲੱਗ ਰਿਹਾ?
ਬੜਾ ਸੋਹਣਾ ਲੱਗਦਾ ਹੈ।
ਮਜ਼ਾ ਆ ਰਿਹਾ ਕਿ ਨਹੀਂ? ਇੱਥੇ ਖਤਮ ਹੋ ਜਾਂਦਾ, ਸਾਹਮਣੇ ਫੇਰ ਗਾਂਧੀ ਚੌਂਕ ਆਇਆ ਨਾ ਸਾਡਾ। ਗਾਂਧੀ ਚੌਂਕ ਆ, ਠੀਕ ਆ। ਇੱਧਰ ਸਾਹਮਣੇ ਗੁਰਦਾਸਪੁਰ ਪਠਾਨਕੋਟ ਪੈ ਜਾਂਦਾ ਵਾ ਗਾਂਧੀ ਚੌਂਕ ਜੀ ਸਾਰਾ। ਸੋ ਹਣੀ ਤੁਸੀਂ ਵੀ ਕੁਝ ਬੋਲੋ। ਦੇਖੋ ਯਾਰ ਸਾਡੇ ਇੱਥੇ ਸਾਰੀ ਦੀਵਾਲੀ ਵਾਲੇ ਦਿਨ ਹੋਰ ਹੀ ਜਗਮਗ ਹੁੰਦੀਆਂ ਆ। ਬਾਕੀ ਸਾਰੀ ਮੋਬਾਈਲਾਂ ਵਗੈਰਾ, ਏਸੀ ਊਸੀ, LED ਦੀਆਂ ਦੁਕਾਨਾਂ ਹੈਗੀਆਂ ਜੀ, ਇਲੈਕਟ੍ਰੋਨਿਕ ਪੰਜਾਬ ਵਾਲੇ ਆ। ਦੇਖੋ ਸਾਰੀਆਂ ਦੁਕਾਨਾਂ ਸਾਹਮਣੇ ਗੋਇਲ ਵਾਲਾ ਵਾ। ਸੋ ਸਿੱਧੇ ਨਿਕਲਦੇ ਆ ਹੁਣ ਆਪਾਂ ਮਿਲ ਜਾਣਗੀਆਂ। ਹੁਣ ਆਪਾਂ ਜਾ ਰਹੇ ਆ ਵਾਪਸੀ ਆਪਣੇ ਘਰ। ਸੋ ਅੱਜ ਆਪਾਂ ਇੰਨੀ ਕੁ ਸ਼ੋਪਿੰਗ ਕੀਤੀ ਆ। ਆਹ ਦੇਖੋ ਯਾਰ ਡੱਬਾ ਥੱਲੇ ਬਣਾਇਆ ਦਾ, ਮੈਂ ਆਪਣੇ ਪੈਰਾਂ ਲਾਗੇ ਰੱਖ ਲਿਆ ਵਾ। ਇਹ ਆ ਨਾਲ ਲਾਏ ਹੋਇਆ ਸਮਾਨ ਪੁਲ ਤੇ। ਇੱਧਰ ਮੱਟ ਵਾਲੀ ਕੁਲਫੀ ਬੜੀ ਮਸ਼ਹੂਰ ਹੈਗੀ ਸਾਡੇ ਬਟਾਲੇ। ਹੁਣ ਆਪਾਂ ਪਾਰ ਕਰਕੇ ਜਾਣ, ਹੁਣ ਆਪਾਂ ਹਾਣੀ ਕਹਿੰਦਾ ਇੱਧਰੋਂ ਆਏ ਸੀ, ਹੁਣ ਆਪਾਂ ਇੱਧਰੋਂ ਚੱਲੇ ਆ। ਢਾਬਾ ਸਾਹਮਣੇ ਤੇ ਆ ਪੰਜਾਬ ਵਾਲੇ ਜੇ। ਸੋ ਕੱਲ ਆਪਾਂ ਇੱਥੋਂ ਹੀ ਗਏ ਸੀ ਜਦੋਂ ਆਪਾਂ ਸਮਾਨ ਲੈਣ ਗਏ ਸੀ ਨਾ ਆਪਣਾ ਕਰਿਆਨੇ ਦਾ, ਕੱਲ ਇੱਥੋਂ ਗਏ ਸੀ ਨਾ। ਨਹੀਂ ਦਿਹਾੜੀ ਦਾ ਢਾਬਾ ਇੱਥੇ ਬਹੁਤ ਜ਼ਿਆਦਾ ਫੇਮਸ ਹੈਗਾ।
ਹਾਂਜੀ।
ਤੇ ਸਾਡੀ ਵਿਚਾਰੀ ਬੰਦ ਹੋ ਚੁੱਕੀ ਆ। ਇੱਥੇ ਜਿੰਨੇ ਵੀ ਖਾਣ ਪੀਣ ਦਾ ਸਮਾਨ ਸਾਰਾ ਚੁੱਕ ਚੁੱਕ ਕੇ ਇਹਨਾਂ ਨੇ ਨਾ ਲਾਂਭੇ ਕਰਤਾ ਹੈ। ਆਪਾਂ ਫੇਰ ਪਹੁੰਚ ਚੁੱਕੇ ਆ ਆਪਣੇ ਨਹਿਰੂ ਗੇਟ ਸ਼ੇਰਾਂ ਵਾਲਾ ਦਰਵਾਜ਼ੇ। ਸਾਡੇ ਨਾ ਹਸਪੀਟਲ ਹੁੰਦਾ ਸੀ, ਹੁਣ ਇਹਨਾਂ ਨੇ ਕਾਫੀ ਸਾਲ ਹੋ ਗਏ ਆ, ਇੱਥੇ ਇਹਨਾਂ ਨੇ ਮਾਰਕੀਟ ਜੀ ਬਣਾ ਦਿੱਤੀ ਦੀ ਆ, ਬਣਾ ਤੇ ਦਿੱਤੀ ਹੈ ਇੱਕ ਅੰਦਰ ਕੋਈ ਤਿਆਰੀ ਤੁਰੀ ਨਹੀਂ ਕੀਤੀ ਹੋਈ, ਏਦਾਂ ਹੀ ਆ ਬਸ। ਉਹਦੇ ਬੈਕ ਸਾਈਡ ਤੇ ਹੈਗੀ ਜਿਹੜੀ ਆਹ ਤੇ ਦਰਗਾਹ ਵਾ।
ਦਰਗਾਹ ਤੁਹਾਨੂੰ ਦਿਖਾਈ ਸੀ।
ਪਹਿਲਾਂ ਆਰਾ ਹੁੰਦਾ ਸੀ ਸਾਡੇ, ਹੁਣ ਆਰਾ ਇਹਨਾਂ ਨੇ ਕੱਟ ਕੁੱਟ ਦਿੱਤਾ, ਪਹਿਲਾਂ ਆਰਾ ਹੁੰਦਾ ਸੀ।
ਸੋ ਹੁਣ ਆਪਾਂ ਇੱਥੋਂ।
ਚਲੋ ਜੀ, ਆਪਾਂ ਆ ਚੁੱਕੇ ਹਾਂ ਫਿਰ ਵੀ ਚਾਚੀ। ਚਲੋ ਜੀ, ਆਪਾਂ ਪਹੁੰਚ ਗਏ ਹਾਂ ਫੇਰ ਆਪਣੇ ਘਰੇ ਤੇ ਮਾਰੀਏ ਬ੍ਰੇਕ। ਹਨੀ ਸ਼ਾਹ ਉਤਰ ਜਾ। ਸੋ ਹਨੀ ਉਤਰ ਗਿਆ ਵਾ। ਚਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਘਰੇ, ਹਨੀ ਨਾਲ ਆ, ਠੀਕ ਆ।
ਲੈ ਕੇ ਚੱਲੇ ਆ, ਤੁਸੀਂ ਧਿਆਨ ਨਾਲ ਵੇਖਿਓ। ਛਪਰੀ ਦੁਨੀਆ 21 ਸਮਾਨ ਲਿਆਉਂਦਾ ਪਿਆ ਸਾਡੇ।
ਚਲੋ ਆ ਜਾ ਹਨੀ। ਚਲੋ ਜੀ, ਆਪਾਂ ਆ ਚੁੱਕੇ ਹਾਂ ਘਰ, ਠੀਕ ਆ। ਤੇ ਵਲੋਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਸੋ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ
ਸਬਸਕ੍ਰਾਈਬ ਕਰ ਦਿਓ।
ਓਕੇ ਜੀ, ਬਾਏ ਬਾਏ। ਕਾਕੇ ਬਾਏ ਕਰ ਦੇ, ਕਾਕੇ ਬਾਏ ਕਰ।
ਬਾਏ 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 ਬਾਏ।